ਜਿੱਦਾਂ ਹੁਣ ਇਸ ਫਿਲਮ ਦੇ ਵਿੱਚ ਤੁਸੀਂ ਇਹ ਪੋਸਟਰ ਤੇ ਦੇਖਿਆ ਹੈ ਕਿ ਯੂਨੀਵਰਸਿਟੀ ਦਿਖ ਰਹੀ ਹੈ, ਯੂਨੀਵਰਸਿਟੀ ਦੇ ਹੀ ਅਰਾਊਂਡ ਇਹ ਫਿਲਮ ਹੈ, ਰਿਲੇਸ਼ਨਸ਼ਿਪਸ ਦੇ ਅਰਾਊਂਡ ਹੈ। ਕਹਾਣੀ ਬਹੁਤ ਸੋਹਣੀ ਅਮਨ ਹੋਰਾਂ ਨੇ ਲਿਖੀ ਹੈ ਔਰ ਪ੍ਰਵੀਨ ਜੀ ਹੋਰਾਂ ਨੇ ਡਾਇਰੈਕਟ ਕਰਨੀ ਹੈ। ਮੇਰਾ ਕੈਰੈਕਟਰ ਥੋੜ੍ਹਾ ਜਿਹਾ ਡਿਫਰੈਂਟ ਹੈ। ਇਸ ਫਿਲਮ ਦਾ ਹਿੱਸਾ ਹੋਣ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਰੀਜ਼ਨ ਹੈ, ਉਹ ਇਹਦੀ ਕਹਾਣੀ ਹੀ ਰਹੀ ਹੈ। ਫਿਰ ਅਮਨ ਜੀ ਹੋਰਾਂ, ਪ੍ਰਵੀਨ ਜੀ ਹੋਰਾਂ, ਇਹਨਾਂ ਨੇ ਫਿਲਮਾਂ ਬਣਾਈਆਂ ਨੇ। ਇਹਨਾਂ ਨੇ ਜਦੋਂ ਨਰੇਸ਼ਨ ਦਿੱਤੀ ਸੀਗੀ, ਕਾਫੀ ਇੰਪ੍ਰੈਸਿਵ ਤਰੀਕੇ ਨਾਲ ਦਿੱਤੀ ਸੀ ਮੈਨੂੰ।
ਮੈਂ ਚਾਹੁੰਦੀ ਕਿ ਅ, ਬਹੁਤ ਰਿਵੀਲ ਨਾ ਕੀਤਾ ਜਾਵੇ, ਕਾਫੀ ਕੁਝ ਹੈ ਵਿੱਚ।
ਤੇ ਤੁਹਾਡਾ
ਦੱਸਾਂਗੇ ਤੁਹਾਨੂੰ, ਬਹੁਤ ਜਲਦੀ ਰਿਵੀਲ ਕਰਾਂਗੇ, ਸਰਪ੍ਰਾਈਜ਼ ਹੈਗਾ ਤੁਹਾਡੇ ਲਈ, ਸਾਰਿਆਂ ਲਈ।
ਸਰਪ੍ਰਾਈਜ਼ ਹੈ। ਅਸੀਂ ਟੌਪਿਕ ਪੁੱਛ ਲੈਂਦੇ ਹਾਂ ਵੈਸੇ, ਪੰਜਾਬੀ ਯੂਨੀਵਰਸਿਟੀ ਹੈ।
ਹਾਂਜੀ ਹਾਂਜੀ ਸਰ, ਟੌਪ ਹਾਂਜੀ ਹਾਂਜੀ ਟੌਪਿਕ ਪੁੱਛ ਲਓ ਤੁਸੀਂ। ਮੈਂ ਨਾਮ ਬਾਰੇ ਸਿਰਫ ਜਸਟ ਕਹਿਣਾ ਸੀ ਤੁਹਾਨੂੰ ਤੇ ਬਾਕੀ ਸਰ ਦੱਸ ਦੇਣਾ ਟੌਪਿਕ।
ਹਰੀਸ਼ ਜੀ, ਅ, ਤੁਹਾਨੂੰ ਸਟੋਰੀ ਤਾਂ ਤੁਸੀਂ ਸੁਣੀ ਲਈ ਹੋਣੀ ਹੈ ਆਫ ਕੋਰਸ। ਪੰਜਾਬੀ ਯੂਨੀਵਰਸਿਟੀ ਦਿਖ ਰਹੀ ਹੈ ਪਿੱਛੇ ਪੋਸਟਰ ਦੇ ਵਿੱਚ, ਤਾਂ ਕੀ ਥੋੜਾ ਬਹੁਤ ਥੋੜਾ ਬਹੁਤ ਮਤਲਬ ਨਾਟ ਨਾਟ ਰਿਵੀਲਿੰਗ ਦਾ ਨਹੀਂ, ਆਪਣੇ ਕਰੈਕਟਰ ਬਾਰੇ ਪੁੱਛੋ, ਅ, ਦੱਸੋ ਤੇ ਸੈਂਡੀ ਸਾਡੀ ਜਿਹੜੀ ਸਿੰਗਰ ਔਰ ਇੰਨੀ ਪਿਆਰੀ ਲੜਕੀ ਹੈ, ਇਹਦੇ ਬਾਰੇ ਦੱਸੋ।
ਹਾਂਜੀ ਹਾਂਜੀ। ਪੰਜਾਬੀ ਯੂਨੀਵਰਸਿਟੀ ਬਾਰੇ ਦੱਸਾਂ? ਅੱਛਾ, ਹਾਂਜੀ। ਅ ਓਕੇ ਜੀ, ਜਿੱਦਾਂ ਹੁਣ ਇਸ ਫਿਲਮ ਦੇ ਵਿੱਚ ਤੁਸੀਂ ਇਹ ਪੋਸਟਰ ਤੇ ਦੇਖਿਆ ਹੈ ਕਿ ਯੂਨੀਵਰਸਿਟੀ ਦਿਖ ਰਹੀ ਹੈ, ਯੂਨੀਵਰਸਿਟੀ ਦੇ ਹੀ ਅਰਾਊਂਡ ਇਹ ਫਿਲਮ ਹੈ, ਰਿਲੇਸ਼ਨਸ਼ਿਪਸ ਦੇ ਅਰਾਊਂਡ ਹੈ। ਕਹਾਣੀ ਬਹੁਤ ਸੋਹਣੀ ਅਮਨ ਹੋਰਾਂ ਨੇ ਲਿਖੀ ਹੈ ਔਰ ਪ੍ਰਵੀਨ ਜੀ ਹੋਰਾਂ ਨੇ ਡਾਇਰੈਕਟ ਕਰਨੀ ਹੈ। ਮੇਰਾ ਕੈਰੈਕਟਰ ਥੋੜ੍ਹਾ ਜਿਹਾ ਡਿਫਰੈਂਟ ਹੈ, ਹੈਗਾ ਜਿਵੇਂ ਕਾਲਜ ਗੋਇੰਗ ਹੀ ਹੈ, ਬਟ ਇਸ ਵਾਰੀ ਥੋੜ੍ਹਾ ਡਿਫਰੈਂਟ ਕਿਸਮ ਦਾ ਹੈ।
ਥੋੜਾ ਡਿਫਰੈਂਟ, ਕਾਲਜ ਦਾ ਐਕਸਪੀਰੀਅੰਸ ਜ਼ਿਆਦਾ ਹੈ ਤੁਹਾਨੂੰ
ਕਾਲਜ ਦਾ ਐਕਸਪੀਰੀਅੰਸ ਦੋ ਵਾਰੀ ਕਰਦਾ ਹੈ ਕੈਰੈਕਟਰ, ਬਹੁਤ ਅਮੇਜ਼ਿੰਗ ਹੈ।
ਜੀ।
ਇਸ ਫਿਲਮ ਦਾ ਹਿੱਸਾ ਹੋਣ ਦਾ ਸਭ ਤੋਂ ਇੰਪੋਰਟੈਂਟ ਜਿਹੜਾ ਰੀਜ਼ਨ ਹੈ, ਉਹ ਇਹਦੀ ਕਹਾਣੀ ਹੀ ਰਹੀ ਹੈ। ਫਿਰ ਅਮਨ ਜੀ ਹੋਰਾਂ, ਪ੍ਰਵੀਨ ਜੀ ਹੋਰਾਂ, ਇਹਨਾਂ ਨੇ ਫਿਲਮਾਂ ਬਣਾਈਆਂ ਨੇ। ਇਹਨਾਂ ਨੇ ਜਦੋਂ ਨਰੇਸ਼ਨ ਦਿੱਤੀ ਸੀਗੀ, ਕਾਫੀ ਇੰਪ੍ਰੈਸਿਵ ਤਰੀਕੇ ਨਾਲ ਦਿੱਤੀ ਸੀ ਮੈਨੂੰ, ਬੜਾ ਕੌਨਫੀਡੈਂਸ ਬਣਿਆ। ਤੇ ਦੀਪ ਜੀ ਹੋਰਾਂ ਨਾਲ ਵੀ ਗੱਲ ਹੋਈ, ਜਿਹੜੇ ਪ੍ਰੋਡਿਊਸਰ ਨੇ ਸਾਡੇ, ਤੇ ਕਾਫੀ ਇੰਟਰਸਟਿੰਗ ਰਿਹਾ ਸਾਰਾ ਕੁਝ, ਜਿੰਨਾ ਵੀ ਇਹਨਾਂ ਨਾਲ ਮੇਰੀਆਂ ਕਮਿਊਨੀਕੇਸ਼ਨ ਜਿੰਨੀ ਵੀ ਹੋਈ ਹੈ। ਫਿਰ ਮੈਨੂੰ ਇਹ ਲੱਗਾ ਵੀ ਇਸ ਫਿਲਮ ਨੂੰ ਕਰਨਾ ਐਜ਼ ਐਨ ਐਕਟਰ ਮੇਰੇ ਲਈ ਇੱਕ ਤਾਂ ਚੈਲੰਜਿੰਗ ਹੈ, ਕਿਉਂਕਿ ਇਹ ਜਿਹੜਾ ਕਿਰਦਾਰ ਹੈ, ਕਾਫੀ ਸਾਰੇ ਇਮੋਸ਼ਨਸ ਦੇ ਉਤਰਾਅ ਚੜ੍ਹਾਅ ਤੋਂ ਗੁਜ਼ਰਦਾ। ਮੈਂ ਇਹੋ ਜਿਹਾ ਹੀ ਕੋਈ ਚੈਲੰਜਿੰਗ ਕਰਨਾ ਚਾਹੁੰਦਾ।
It's a sad love story kind of.
ਇਸ 'ਚ ਸਾਰੇ ਇਮੋਸ਼ਨਸ ਨੇ, ਇਕੱਲੀ ਸੈਡ ਹੀ ਨਹੀਂ, ਸਾਰੇ ਇਮੋਸ਼ਨਸ ਨੇ ਇਸ 'ਚ, ਜੋ ਇੱਕ ਬੰਦਾ ਆਪਣੀ ਜ਼ਿੰਦਗੀ 'ਚ ਗੋ ਥਰੂ ਹੁੰਦਾ ਹੈ ਜਿਹਨਾਂ ਇਮੋਸ਼ਨਸ ਤੋਂ। ਪਰ ਮੈਨੂੰ ਇੰਨਾ ਜ਼ਰੂਰ ਯਕੀਨ ਹੈ ਕਿ ਜੇ ਸਾਰਿਆਂ ਨੇ ਅਸੀਂ ਸ਼ਿੱਦਤ ਨਾਲ ਮਿਹਨਤ ਕੀਤੀ ਤਾਂ ਇੱਕ ਬਹੁਤ ਸੋਹਣੀ ਫਿਲਮ ਬਣ ਕੇ ਸਾਹਮਣੇ ਆਊਗੀ। ਤੇ ਮੈਂ ਵਿਸ਼ਵਾਸ ਦਿਵਾਉਣਾ ਕਿ ਸਾਰੇ ਰਲ ਕੇ ਬਹੁਤ ਮਿਹਨਤ ਕਰਾਂਗੇ, ਜਿੰਨੇ ਵੀ ਇੱਥੇ ਬੈਠੇ ਆ, ਇਸ ਫਿਲਮ ਨੂੰ ਸੋਹਣੀ ਬਣਾਉਣ 'ਚ।
ਪ੍ਰਵੀਨ ਜੀ ਇੱਕ ਸਿੰਪਲ ਸਟੋਰੀ ਨੂੰ ਬਹੁਤ ਅੱਛੇ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਆ, ਬਹੁਤ ਬਹੁਤ ਬਰੀਕੀ ਨਾਲ ਕੰਮ ਕਰਦੇ ਆ। ਇਹਨਾਂ ਦੀ ਪਿਛਲੀ ਫਿਲਮ ਦੇਖ ਕੇ ਸਾਨੂੰ ਪਤਾ ਲੱਗ ਗਿਆ, ਪ੍ਰਵੀਨ ਜੀ is very very actor,
ਨਹੀਂ, ਨੋ ਡਾਊਟ, no doubt ਜੀ, ਮੈਂ ਆਪ ਬੜਾ ਇੰਪ੍ਰੈਸਡ ਹਾਂ ਇਹਨਾਂ ਦੀਆਂ ਗੱਲਾਂ ਤੋਂ ਤੇ ਇਹਨਾਂ ਦੇ ਕੰਮ ਤੋਂ।
ਬਹੁਤ ਅੱਛੇ ਡਾਇਰੈਕਟਰ ਹੈ।
ਯਾ
ਸੈਂਡੀ, ਤੁਸੀਂ ਆਪਣੇ ਕਰੈਕਟਰ, ਮੇਰਾ ਨਾਮ ਵੀ ਵੈਸੇ ਸੈਂਡੀ ਹੈ,
ਅੱਛਾ।
ਮੇਰਾ ਪੱਕਾ ਨਾਮ ਹੀ ਹੈ ਸੈਂਡੀ। ਤੁਸੀਂ ਮੈਨੂੰ ਬਤਾਓਗੇ ਮੈਮ ਥੋੜਾ ਜਿਹਾ ਆਪਣੇ ਕਰੈਕਟਰ ਬਾਰੇ?
ਅ, ਜਿਵੇਂ ਕਿ ਹਰੀਸ਼ ਜੀ ਨੇ ਦੱਸਿਆ ਕਿ ਕਾਫੀ ਇੰਟਰਸਟਿੰਗ ਮੂਵੀ ਹੈ। ਜਿਵੇਂ ਸਾਨੂੰ ਅ, ਅਸੀਂ ਬਰੀਫ ਚ ਨਰੇਸ਼ਨ ਮੰਗੀ ਸੀ ਇਹਨਾਂ ਤੋਂ, ਬਾਕੀ ਤਾਂ ਹਜੇ ਅ, ਹਲੇ ਸਾਰਾ ਵਰਕ ਚੱਲ ਰਿਹਾ ਇਹਦੇ ਤੇ, ਵਰਕਸ਼ਾਪਸ ਵੀ ਹੋਣਗੀਆਂ ਤੇ ਕਾਫੀ ਇੰਟਰਸਟਿੰਗ ਹੈ। ਮੈਂ ਚਾਹੁੰਦੀ ਕਿ ਅ, ਬਹੁਤ ਰਿਵੀਲ ਨਾ ਕੀਤਾ ਜਾਵੇ, ਕਾਫੀ ਕੁਝ ਹੈ ਵਿੱਚ।
ਤੇ ਤੁਹਾਡੇ ਪਿੱਛੇ ਲੜਾਈਆਂ ਹੁੰਦੀਆਂ ਜੱਟ ਟਿੰਕੇ ਦੀਆਂ?
<laughs> ਇਹ ਤਾਂ ਹੁਣ ਤੁਹਾਨੂੰ ਮੂਵੀ ਦੇਖ ਕੇ ਪਤਾ ਚੱਲੂਗਾ।
ਸੋ ਵੈਰੀ ਵੈਰੀ ਰਿਸਪ ਹਾਂ ਪਲੀਜ਼।
ਮੈਨੂੰ ਇਸ ਗੱਲ ਦੀ, ਮੈਂ ਪਹਿਲੀ ਦਫਾ ਇਹਨਾਂ ਨਾਲ ਮੁਲਾਕਾਤ ਕਰ ਰਿਹਾ ਇਹਨਾਂ ਦੀ ਅ, ਇਹਨਾਂ ਦੇ ਮਤਲਬ ਪਹਿਲੀ ਵਾਰ ਮੈਂ ਇਹਨਾਂ ਸਾਰਿਆਂ ਨੂੰ ਮਿਲ ਰਿਹਾ, ਫੋਨ ਤੇ ਹੀ ਗੱਲਬਾਤ ਹੋਈ ਹੈ।
ਅੱਛਾ।
ਇਹ ਪੰਜਾਬੀ ਕਿੰਨੀ ਸੋਹਣੀ ਬੋਲਦੇ ਨੇ।
ਹਾਂਜੀ ਹਾਂਜੀ ਜੀ ਜੀ
ਸਭ ਤੋਂ ਸੋਹਣੀ ਗੱਲ ਇਹ ਹੈ ਕਿ ਪੰਜਾਬੀ ਪੰਜਾਬੀ ਫਿਲਮ ਦੇ ਵਿੱਚ ਪੰਜਾਬੀ ਬੋਲੀ ਜਾਣੀ, ਸੋਹਣੀ ਪੰਜਾਬੀ ਬੋਲੀ ਜਾਣੀ ਬਹੁਤ ਮਹੱਤਵਪੂਰਨ ਹੈ, ਬਹੁਤ ਜ਼ਰੂਰੀ ਹੈ ਤੇ ਬਹੁਤ ਸੋਹਣੀ ਬੋਲਦੇ ਨੇ ਪੰਜਾਬੀ।
ਵੈਰੀ ਨਾਈਸ ਕੰਪਲੀਮੈਂਟ ਸਰ। ਤੁਹਾਡੇ ਲਈ ਰਿਸਪੌਂਸਿਬਿਲਟੀ ਹੋ ਗਈ ਬਹੁਤ ਜ਼ਿਆਦਾ। Actually you are youthful music director, so you'll do the music and I think the complete music for this particular movie.
Yeah, that's the plan. That's the plan.
So what's the plan? ਮਤਲਬ you'll showcase us two thousands music again? ਮਤਲਬ ਮੇਰਾ ਕੁਐਸਚਨ ਹੋਈ ਹੈ, ਤੁਸੀਂ ਕਹੋਗੇ ਬਾਰ-ਬਾਰ ਉਹਦੇ ਪਿੱਛੇ ਪਿਆ ਹੋਇਆ ਹੈ, But ਜਾਂ ਤੁਸੀਂ ਹੁਣ ਦਾ ਮਿਊਜ਼ਿਕ ਜੈਨ ਜ਼ੀ ਵਾਲਾ ਜਿਹੜਾ ਹੈ?
one hundred percent. ਮੇਰੇ ਖਿਆਲ ਦੇ ਨਾਲ it'll be a balance of both kind of vibes, you know, uh, late two thousand vibe ਤੇ ਜੋ ਅੱਜ ਕੱਲ ਵੀ ਚੱਲ ਰਿਹਾ, you know, ਉਹਨੂੰ ਸ਼ਾਇਦ ਮਿਕਸ ਮੁਕਸ ਕਰਕੇ ਇਨ ਅ ਡਿਫਰੈਂਟ ਤਰੀਕੇ ਦੇ ਨਾਲ ਪੇਸ਼ ਕੀਤਾ ਜਾਵੇ।
ਜੀ।
You know, you never know. With music it's a funny thing. You know, ਹਰ ਹਰ ਇੱਕ ਟਾਈਮ ਜਦੋਂ ਸਟੂਡੀਓ 'ਚ ਬਹੀਦਾ, you know, we, we I don't go there and plan stuff. ਆਪੇ ਹੋ ਜਾਂਦੀਆਂ ਚੀਜ਼ਾਂ, you know, you don't plan for them to go in a particular way and certain things, ਕਈਆਂ ਦਾ ਪਲਾਨ ਕੁਝ ਹੋਰ ਹੁੰਦਾ ਤਾਂ ਬਣ ਕੁਝ ਹੋਰ ਜਾਂਦੀਆਂ ਚੀਜ਼ਾਂ, you know, so it's hard to say. ਹਾਲੇ ਤਾਂ ਗਾਣੇ ਵੀ ਸਿਲੈਕਟ ਹੋਣੇ and stuff, you know, so it's quite a long way. It's a bit of a journey ahead of us at the moment.
Sir, ਮੈਂ ਮਾਫੀ ਚਾਹੁੰਦਾ, ਸਾਰਿਆਂ ਦੇ ਕੁਐਸਚਨ ਮੈਂ ਪੁੱਛ ਰਿਹਾ, ਬਟ ਪੰਜਾਬੀ ਯੂਨੀਵਰਸਿਟੀ ਅਗਰ ਤੁਸੀਂ ਜਾਓ ਤਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਇੱਕ ਵਾਈਬ ਹੈ ਸਰ, ਪੰਜਾਬ ਯੂਨੀਵਰਸਿਟੀ ਤੋਂ ਹਟ ਕੇ। Punjabi University more of Punjab side showcase ਕਰਦੀ ਹੈ, ਕਿਉਂਕਿ ਉੱਥੇ ਦੇ ਜਿਹੜੇ ਬੱਸ ਸਟੈਂਡ ਦੇ ਲਾਗੇ ਆ, ਉਹ ਬੱਸ ਸਟੈਂਡ ਦੇ ਉੱਤੇ ਤੁਹਾਨੂੰ ਪੋਸਟਰ ਮਿਲਣਗੇ ਹਰਭਜਨ ਮਾਨ ਦੇ ਲੱਗੇ ਹੋਏ ਜਾਂ ਮਤਲਬ ਜਿਹੜੇ ਫੋਕ ਸਿੰਗਰਸ ਦੇ ਲੱਗੇ ਹੋਏ ਅੱਜ ਵੀ, ਮਤਲਬ ਇਦਾਂ ਹੁੰਦਾ, old school types, legendary.
Okay. Old school, yeah. Yeah, yeah, yeah,
They listen to the khadas and all the kabaddis and you know they're more into it.
yeah, yeah, yeah.
It's a very modern city, Patiala, but still you'll find out uh, uh, Verma ji is a very nice selection for this particular role. He looks like a Punjabi Patiala guy.
Okay, okay.
So I'm not sure ਕਿ ਪਟਿਆਲਾ ਦੇ ਅਰਾਊਂਡ ਹੈ ਕਿ ਨਹੀਂ ਫਿਲਮ, ਬਟ ਤੁਹਾਨੂੰ ਉਹ ਮਤਲਬ ਉਹ ਇੱਕ ਵਾਈਬ ਲੈਣੀ ਪਏਗੀ ਨਾਲ।
ਹਾਂਜੀ, ਪੱਕਾ ਮੈਂ ਕੋਸ਼ਿਸ਼ ਕਰੂੰਗਾ ਆਪਣੀ ਪੂਰੀ।
ਜੀ, thank you so much, sir.
Thanks.